ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਸ਼ ਦੇ ਅੰਦਰ ਅੱਜ ਇੱਕ ਧੜਾ ਜਿਹਨੂੰ ਆਰਐਸਐਸ ਕਹਿੰਦੇ ਆ, ਜਿਹੜਾ ਹਿੰਦੂ ਧਰਮ ਦੀ ਵਕਾਲਤ ਕਰਦਾ, ਹਿੰਦੂ ਰਾਸ਼ਟਰ ਦੀ ਵਕਾਲਤ ਕਰਦਾ, ਤੇ ਸਿੱਖਾਂ ਦੇ ਮਨ ਦੇ ਵਿੱਚ ਉਹਨਾਂ ਦੇ ਲਈ ਇੱਕ ਵੱਖਰੇ ਤਰ੍ਹਾਂ ਦਾ ਵਿਚਾਰ ਹੈ ਤੇ ਤਕਰਾਰ ਹੈ। ਜਿਹੜੀ ਗੱਲ ਅੱਜ ਮੋਹਨ ਭਾਗਵਤ ਨੇ ਕੀਤੀ ਹੈ, ਉਹ ਏਕਤਾ ਦੀ ਗੱਲ ਕਰ ਰਿਹਾ, ਏਕੇ ਦੀ ਗੱਲ ਕਰ ਰਿਹਾ। ਕੋਈ ਸ਼ੱਕ ਨਹੀਂ, ਸਾਡੇ ਗੁਰੂ ਸਾਹਿਬਾਨ ਨੇ ਸਾਨੂੰ ਇਹ ਦੱਸਿਆ ਕਿ ਹਿੰਦੂ ਤੁਰਕ ਕੋ ਰਾਫਜੀ ਇਮਾਮ ਸਾਫੀ, ਮਾਨਸ ਕੀ ਜਾਤ ਸਭ ਏਕੇ ਪਹਿਚਾਨ। ਸਿੱਖ ਸਵੇਰੇ ਉੱਠਦਾ ਵੀ ਅਰਦਾਸ ਕਰਦਾ ਤੇ ਸਰਬੱਤ ਦੇ ਭਲੇ ਦੀ ਗੱਲ ਕਰਦਾ, ਰਾਤ ਨੂੰ ਪੈਣ ਤੋਂ ਪਹਿਲਾਂ ਅਰਦਾਸ ਕਰਦਾ, ਸਰਬੱਤ ਦੇ ਭਲੇ ਦੀ ਗੱਲ ਕਰਦਾ। ਅਸੀਂ ਕਿਸੇ ਵੀ ਏਕੇ ਤੋਂ ਦੂਰ ਨਹੀਂ ਹੈ। ਇਹ ਗੱਲ ਜਿਹੜੀ ਮੋਹਨ ਭਾਗਵਤ ਦੇ ਮੰਨਣ ਦੀ ਹੈ ਕਿ ਸਮਾਜ ਦੇ ਨਾਤੇ ਉਹਨਾਂ ਦੇ ਸੰਸਕਾਰ ਵੱਖਰੇ ਨੇ, ਕਹਿੰਦਾ ਚੰਗੀ ਗੱਲ ਆ। ਦੂਸਰਾ ਕਹਿੰਦਾ ਉਹਨਾਂ ਦਾ ਪੂਜਾ ਦਾ ਢੰਗ ਆਪਣਾ ਵਾ, ਉਹ ਵੀ ਚੰਗੀ ਗੱਲ ਆ। ਤੀਸਰਾ ਉਹ ਕਹਿੰਦਾ ਵੀ ਜਿਹੜੇ ਉਹਨਾਂ ਦੇ ਜਿਹੜੇ ਆਪਣੇ ਗੁਰੂ ਦੇ ਪ੍ਰਤੀ ਆਸਥਾ ਵਾ, ਉਹ ਵੀ ਇੱਕ ਵੱਖਰੀ ਆ। ਕਹਿੰਦਾ ਵੀ ਜਿਹੜੇ ਉਹਨਾਂ ਦੀ ਮਰਯਾਦਾ ਨੂੰ ਮੰਨਦੇ ਉਹ ਸਿੱਖ ਨੇ, ਜਿਹੜੇ ਨਹੀਂ ਮੰਨਦੇ ਉਹ ਸਿੱਖ ਨਹੀਂ ਹੈ। ਬਿਲਕੁਲ ਠੀਕ ਆ। ਪਰ ਇੱਕ ਗੱਲ ਜਿਹੜੀ ਵਿੱਚੋਂ ਰਹਿ ਗਈ ਆ, ਉਹ ਇਹ ਹੈ ਕਿ ਧਰਮ ਤਾਂ ਮੰਨਦੇ ਆ, ਪਰ ਸਿੱਖਾਂ ਨੂੰ ਇੱਕ ਵੱਖਰੀ ਕੌਮ ਦੇ ਤੌਰ ਤੇ ਮਾਨਤਾ ਨਹੀਂ ਦਿੰਦੇ। ਸੋ ਮੋਹਨ ਭਾਗਵਤ ਜੀ, ਇਹ ਸਾਰੀਆਂ ਗੱਲਾਂ ਤੁਸੀਂ ਠੀਕ ਕਹਿ ਰਹੇ ਹੋ। ਸਾਡੇ ਸਮਾਜ ਦੇ ਅੰਦਰ ਇੱਕ ਵਿਚਾਰ ਬਣਿਆ ਕਿ ਹਰ ਘਰ ਦੇ ਅੰਦਰ, ਕਿਉਂਕਿ ਜਿਹੜਾ ਸਿੱਖ ਸੀ ਉਹ ਮਾਨਵਤਾ ਦੇ ਭਲੇ ਦੀ ਗੱਲ ਕਰਦਾ ਸੀ, ਮਾਨਵਤਾ ਦੇ ਜਿਹੜੇ ਹੱਕਾਂ ਦੀ ਗੱਲ ਕਰਦਾ ਸੀ ਤੇ ਮਾਨਵਤਾ ਦੇ ਜ਼ੁਲਮ ਦੇ ਜ਼ਬਰ ਦੇ ਖਿਲਾਫ ਲੜਦਾ ਸੀ। ਤੁਸੀਂ ਕਿਹਾ ਗੁਰੂ ਤੇਗ ਬਹਾਦਰ ਸਾਹਿਬ ਜਿਨ੍ਹਾਂ ਦਾ ਸਾਢੇ ਤਿੰਨ ਸੌ ਸਾਲਾ ਤੁਸੀਂ ਵੀ ਮਨਾਇਆ ਤੇ ਸਾਰੇ ਦੁਨੀਆ ਦੇ ਅੰਦਰ ਮਾਨਵਤਾ ਦੇ ਰਾਖੇ ਦੇ ਤੌਰ ਤੇ ਗੁਰੂ ਸਾਹਿਬ ਨੂੰ ਦਾ ਦਿਨ ਮਨਾਇਆ ਗਿਆ। ਗੁਰੂ ਸਾਹਿਬ ਦੀ ਡਿਊਟੀ ਇਸ ਕਰਕੇ ਨਹੀਂ ਸੀ ਕਿ ਉਹਨਾਂ ਨੇ ਸਨਾਤਨ ਨੂੰ ਬਚਾਉਣਾ ਸੀ। ਉਹਨਾਂ ਨੇ ਆਪਣੀ ਜਿਹੜੀ ਪਰੰਪਰਾ ਸੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ ਨੀਂਹ ਰੱਖੀ ਹੋਈ ਕਿ ਜ਼ੁਲਮ ਤੇ ਜ਼ਬਰ ਦੇ ਖਿਲਾਫ ਨਾ ਜ਼ਬਰ ਸਹਿਣਾ। ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਨਾ, ਭੈ ਕਾਹੂ ਕੋ ਦੇਤ ਨਾ ਨਾ ਭੈ ਮਾਨਤ ਆਨ। ਸੋ ਉਹਨਾਂ ਨੇ ਨਾ ਜ਼ਬਰ ਸਹਿਆ ਤੇ ਨਾ ਜ਼ਬਰ ਕਰਨ ਵਾਲੇ ਨੂੰ ਜਿਹੜਾ ਉਹਨਾਂ ਨੇ ਹਮਾਇਤ ਕੀਤੀ। ਉਹਨਾਂ ਦੇ ਕੋਲ ਜੇ ਕੋਈ ਪੰਡਤ ਚੱਲ ਕੇ ਆਏ ਤਾਂ ਉਹਨਾਂ ਨੇ ਉਹਨਾਂ ਪੰਡਤਾਂ ਦੇ, ਕਸ਼ਮੀਰੀ ਪੰਡਤਾਂ ਦੇ ਹੱਕ ਦੇ ਵਿੱਚ ਉਹਨਾਂ ਦੇ ਧਰਮ ਬਚਾਉਣ ਦੀ ਗੱਲ ਕੀਤੀ। ਸੋ ਇਹੋ ਹੀ ਇਹ ਜਿਹੜੀ ਸਾਡੀ ਆਪਸੀ ਸਾਂਝ ਆ, ਇਹ ਸਾਂਝ ਨੂੰ ਅਸੀਂ ਟੁੱਟਣਾ ਨਹੀਂ ਮੰਨਦੇ, ਪਰ ਸਿੱਖਾਂ ਦੀ ਇੱਕ ਅੱਡਰੀ ਤੇ ਵੱਖਰੀ ਹੋਂਦ ਆ ਜਿਹਨੂੰ ਸੰਵਿਧਾਨ ਦੇ ਵਿੱਚ ਵੀ ਹੱਕ ਨਹੀਂ ਹੈ ਤੇ ਉਹਨਾਂ ਨੂੰ ਦੇਸ਼ ਦੇ ਅੰਦਰ ਵੀ ਮਾਨਤਾ ਨਹੀਂ ਮਿਲਦੀ। ਸੋ ਕਿਰਪਾ ਕਰਕੇ ਤੁਹਾਡੀ ਕਹੀ ਹੋਈ ਗੱਲ ਦਾ ਕੋਈ ਅੱਜ ਨਵੀਂ ਨਹੀਂ ਹੈ, ਇਹ ਗੁਰੂ ਸਾਹਿਬ ਨੇ ਸਾਨੂੰ ਦਿੱਤੀ ਹੈ। ਉਹ ਲੜਾਈ ਜਿਹੜੀ ਆ ਸਿੱਖ ਜਿਹੜੀ ਜੇ ਏਕੇ ਦੀ ਗੱਲ ਸੀ ਤਾਂ ਇਸ ਹਿੰਦੁਸਤਾਨ ਦੀ ਆਬਾਦੀ ਦੇ ਵਿੱਚੋਂ ਦੋ ਪਰਸੈਂਟ ਸਿੱਖ ਸੀ ਜਿਹੜੇ, ਉਹਨਾਂ ਨੇ ਸਿਰ ਦਿੱਤੇ ਕਿਉਂਕਿ ਏਕਾ ਸੀ, ਉਹ ਅੰਗਰੇਜ਼ ਦੇ ਖਿਲਾਫ ਸੀ। ਭਾਵੇਂ ਕਿ ਉਸ ਸਮੇਂ ਤੇ ਸਿੱਖਾਂ ਨੂੰ ਇੱਕ ਵੱਖਰੀ ਕੌਮ ਦੇ ਮਾਨਤਾ ਨਹੀਂ ਮਿਲੀ, ਇਹ ਸਾਡਾ ਇੱਕ ਬਹੁਤ ਵੱਡਾ ਕਹਿ ਲਈਏ ਵੀ ਤਰਾਸਦੀ ਬਣੀ ਤੇ ਅੱਜ ਅਸੀਂ ਆਪਣੇ ਘਰ ਨੂੰ ਲੱਭਦੇ ਫਿਰਦੇ ਹਾਂ। ਤੋਂ ਮੋਹਨ ਭਾਗਵਤ ਜੀ, ਤੁਹਾਡੀਆਂ ਇਹ ਗੱਲਾਂ ਕਹੀਆਂ ਠੀਕ ਨੇ। ਸਿੱਖਾਂ ਨੂੰ ਗੁਰੂ ਸਾਹਿਬ ਨੇ ਏਕਾ ਸਿਖਾਇਆ ਹੋਇਆ। ਸਿੱਖ ਜਿਹੜਾ ਵਾ ਕਦੇ ਵੀ ਸਰਬੱਤ ਦੇ ਭਲੇ ਦੀ ਗੱਲ ਕਰਨ ਤੋਂ ਪਿੱਛੇ ਨਹੀਂ ਹਟਦਾ। ਜੋ ਜਿਹੜਾ ਸਾਡਾ ਦੁਸ਼ਮਣ ਹੈ, ਉਹ ਦੁਸ਼ਮਣ ਸਿਰ ਤੇ ਬੰਨ੍ਹੀ ਪੱਗ ਵਾਲਾ ਕਿ ਜਿਹੜਾ ਕੇਪੀਐਸ ਗਿੱਲ ਵੀ ਆ, ਬੇਅੰਤ ਸਿੰਘ ਵੀ ਆ, ਬੂਟਾ ਸਿੰਘ ਵੀ ਆ, ਗਿਆਨੀ ਜੈਲ ਸਿੰਘ ਵੀ ਆ, ਉਹ ਸਿਰ ਤੇ ਪੱਗ ਬੰਨ੍ਹੀ ਵੀ ਹੋਵੇ, ਸਾਡੀ ਮਰਯਾਦਾ ਵਿੱਚ ਵੀ ਰਹਿੰਦਾ ਹੋਵੇ, ਉਹ ਉਸ ਦੇ ਵੀ ਸਿੱਖ ਖਿਲਾਫ ਆ। ਸੋ ਇਹ ਗੱਲਾਂ ਕਿਸੇ ਹਿੰਦੂ, ਮੁਸਲਮ ਜਾਂ ਕਿਸੇ ਹੋਰ ਦੀ ਨਹੀਂ, ਸਿੱਖ ਮੁਸਲਮਾਨ ਦਾ ਵੀ ਆ, ਸਿੱਖ ਤੁਰਕ ਦਾ ਸਾਥੀ ਵੀ ਆ, ਸਿੱਖ ਜਿਹੜਾ ਹਿੰਦੂ ਦਾ ਸਾਥੀ ਵੀ ਆ। ਏਕਤਾ ਵਿੱਚ ਅਸੀਂ ਗੁਰੂ ਦੇ ਦਿੱਤੇ ਆਸ਼ਰਮ ਮੁਤਾਬਕ ਜ਼ਰੂਰ ਚੱਲਦੇ ਹਾਂ, ਪਰ ਸਿੱਖ ਇੱਕ ਵੱਖਰੀ ਤੇ ਅੱਡਰੀ ਕੌਮ ਹੈ, ਜਿਸ ਗੱਲ ਲਈ ਤੁਹਾਨੂੰ ਇੱਕ ਕਦਮ ਹੋਰ ਪੁੱਟਣਾ ਪਵੇਗਾ। ਅਸੀਂ ਆਸ ਕਰਾਂਗੇ ਆਉਣ ਵਾਲੇ ਦਿਨਾਂ ਵਿੱਚ ਸਿੱਖਾਂ ਦੀ ਅੱਡਰੀ ਹੋਂਦ ਤੇ ਕੌਮ ਦੇ ਲਈ ਜ਼ਰੂਰ ਤੁਸੀਂ ਮਾਨਤਾ ਦਿਵਾਉਣ ਦੇ ਵਾਸਤੇ ਝੰਡਾ ਬੁਲੰਦ ਕਰੋ।